ਤੁਸੀਂ ਬੰਨ੍ਹ ਦੇ ਦੇਖੋ ਹਾਲਾਤ ਪਹਿਲਾਂ ਨਾਲੋਂ ਕਹੀਏ ਤਾਂ ਜ਼ਿਆਦਾ ਬਦਤਰ ਹੋ ਗਏ ਨੇ, ਪਰ ਪ੍ਰਸ਼ਾਸਨ ਲਗਾਤਾਰ ਇੱਥੇ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਲਗਾਤਾਰ ਇੱਥੇ ਡਿਊਟੀ ਦੇ ਰਿਹਾ ਤੇ ਨਾਲ ਅਸੀਂ ਵੀ ਉਹਨਾਂ ਨੂੰ ਬੈਕਅਪ ਤੇ ਮਾਨ ਸਾਹਿਬ ਦੇ ਸਾਨੂੰ ਨਿਰਦੇਸ਼ ਨੇ ਵੀ ਕਿਤੇ ਵੀ ਕੋਈ ਖਤਰੇ ਦੀ ਗੱਲ ਹੁੰਦੀ ਆ ਤਾਂ ਹਰ ਹਾਲਾਤ ਤੁਸੀਂ ਡੀਸੀ ਸਾਹਿਬ ਤੱਕ ਪਹੁੰਚਾਉਣੇ ਨੇ, ਵੀ ਕਿਤੇ ਵੀ ਕੋਈ ਐਮਰਜੈਂਸੀ ਲੋੜ ਪੈਂਦੀ ਆ ਸਾਨੂੰ ਤੁਸੀਂ ਦੱਸਣਾ, ਪ੍ਰਸ਼ਾਸਨ ਹਰ ਵੇਲੇ ਤੁਹਾਡੇ ਲਈ ਹਾਜ਼ਰ ਆ। ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੋਣ ਤੋਂ ਆਪਾਂ ਬਚਾਉਣਾ ਵਾ, ਅਸੀਂ ਤੁਹਾਡੇ ਨਾਲ ਖੜੇ ਹਾਂ।
ਤੇ ਪਿੰਡ ਵਾਲਿਆਂ ਨੇ ਕਿਹਾ ਵੀ ਜੇਕਰ ਪਹਿਲਾਂ ਠੋਕਰਾਂ ਬਣਾਈਆਂ ਗਈਆਂ ਹੁੰਦੀਆਂ ਤੇ ਹਾਲਾਤ ਨਾ ਖਰਾਬ ਹੁੰਦੇ, ਧੁੱਸੀ ਬੰਨ ਨਾ ਖਰਾਬ ਹੁੰਦਾ, ਅੱਜ ਇਹ ਹਾਲਾਤ ਨਾ ਹੁੰਦੇ।
ਦੇਖੋ, ਜੋ ਹੋ ਗਿਆ ਉਹਨੂੰ ਤਾਂ ਹੁਣ ਆਪਾਂ ਕੁਦਰਤ ਆ ਨਾ ਜੀ, ਇਹ ਪਹਿਲਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਦਾਂ ਹੋ ਸਕਦਾ ਵਾ। ਜੇ ਦੇਖਿਆ ਜਾਵੇ 88 ਤੋਂ ਬਾਅਦ ਮੇਰੇ ਖਿਆਲ 'ਚ 23 ਚ ਆਇਆ ਵਾ ਇਦਾਂ ਦੇ ਖਤਰਨਾਕ ਹਾਲਾਤ ਜਿਹੜੇ ਬਣੇ ਨੇ। ਪਰ ਚਲੋ ਹੈ ਕਿਤੇ ਨਾ ਕਿਤੇ ਸਾਡੇ ਵੱਲੋਂ ਵੀ ਕਹਿ ਸਕਦੇ ਹਾਂ ਵੀ ਸਾਡੀ ਕਮਜ਼ੋਰੀ ਹੋ ਸਕਦੀ ਹੈ ਇਹ, ਪਰ ਇਸ ਵਕਤ ਆਪਾਂ ਸਿਆਸਤ ਨੂੰ ਛੱਡ ਕੇ ਜੇ ਦੇਖੀਏ ਤਾਂ ਅਸੀਂ ਲੋਕਾਂ ਦੇ ਨਾਲ ਜਦ ਦੇ ਹੜ੍ਹ ਆਏ ਨੇ ਲਗਾਤਾਰ ਇੱਥੇ ਖੜੇ ਹਾਂ ਵੀ ਕੋਈ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਅਸੀਂ ਨਾਲ ਬਰਾਬਰ ਖੜੇ ਹਾਂ। ਜੇ ਕੋਈ ਨੁਕਸਾਨ ਹੋਊਗਾ ਤਾਂ ਅਸੀਂ ਉਹਦੇ ਵਿੱਚ ਹੋਵਾਂਗੇ ਜੀ।
ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਨੇ, ਕੀ ਡਿਊਟੀ ਲਾਈ ਗਈ ਹੈ ਇੱਥੇ ਜੀ? ਜੇ ਹੜ੍ਹ ਦੇ ਹਾਲਾਤ ਆਉਂਦੇ ਨੇ, ਕੋਈ ਰਾਸ਼ਨ ਪਾਣੀ ਦੇ, ਕੋਈ ਤਰਪਾਲਾਂ ਦੇ ਜਾਂ ਕੋਈ ਇਹਨਾਂ ਦੇ ਕੋਈ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਨੇ?
ਹਾਂਜੀ ਬਿਲਕੁਲ, ਜੇ ਕਿਸੇ ਨੂੰ ਵੀ ਤਰਪਾਲ ਚਾਹੀਦੀ ਆ, ਮੰਨ ਲਓ ਘਰਾਂ ਦੀਆਂ ਛੱਤਾਂ ਵੀ ਚੋਂਦੀਆਂ ਕਿਸੇ ਦੀਆਂ, ਤਾਂ ਉਸ ਦੇ ਲਈ ਵੀ ਅਸੀਂ ਤਰਪਾਲਾਂ ਦੇ ਰਹੇ ਹਾਂ। ਤੇ ਬਾਕੀ ਇੱਥੇ ਜੋ ਆਪਣੇ ਭਾਈਚਾਰਾ ਜਾਂ ਲੱਗਿਆ ਆ, ਸਾਡੇ ਯੋਧਾ ਹੀ ਨੇ ਇਹ ਕਹਾਂਗੇ, ਜਿਹੜੇ ਲੇਬਰ ਇੰਨੀ ਲੱਗੀ ਹੋਈ ਆ ਵੀ ਸਾਨੂੰ ਬਚਾਉਣ ਲਈ ਇਹ ਦਿਨ ਰਾਤ ਇੱਥੇ ਲੱਗੇ ਆ ਵੀ ਡਿਊਟੀ ਨਿਭਾ ਰਿਹਾ, ਇਹਨਾਂ ਨੂੰ ਵੀ ਅਸੀਂ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ ਰਾਸ਼ਨ ਪਾਣੀ ਤੋਂ, ਉਹ ਵੀ ਇਹਨਾਂ ਦੀ ਅਸੀਂ ਖਿਆਲ ਰੱਖ ਰਹੇ ਹਾਂ।
ਮੇਰਾ ਨਾਮ ਹੈ ਜੀ ਸਤਪਾਲ ਸਿੰਘ, ਧੁੱਲੇਵਾਲ ਪਿੰਡ ਹੈ ਮੇਰਾ, ਸਾਬਕਾ ਸਰਪੰਚ ਹਾਂ ਮੈਂ ਔਰ ਅਸੀਂ ਵਸਿੰਦੇ ਪਿੰਡ ਦੇ ਜ਼ਿੰਮੇਵਾਰ ਵੀ ਵਿਅਕਤੀ ਹਾਂ। ਤੇ ਔਰ ਮੈਂ ਪਹਿਲਾਂ ਸਭ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਸਮੁੱਚੀ ਦਾ ਧੰਨਵਾਦੀ ਹਾਂ ਔਰ ਸਰਦਾਰ ਪਰਮਜੀਤ ਸਿੰਘ ਢਿੱਲੋਂ ਜਿਹੜੇ ਇੱਥੇ ਸਾਡੇ ਪਿੰਡ ਧੁੱਲੇਵਾਲ ਪਹੁੰਚੇ ਨੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਕੀਮਤੀ ਸਮਾਂ ਕੱਢ ਕੇ ਸਾਡੀ ਦੁੱਖ ਦੀ ਘੜੀ ਸ਼ਰੀਕ ਜਿਹੜੇ ਹੋਏ ਨੇ।
ਕੀ ਲੱਗਦਾ ਹਾਲਾਤ ਕੀ ਨੇ ਜੀ ਉਰੇ?
ਹਾਲਾਤ ਦੇ ਮੈਂ ਤੁਹਾਨੂੰ ਦੱਸਦਾ ਜੀ, ਹਾਲਾਤ ਇਸ ਟਾਈਮ ਪੂਰੇ ਗੰਭੀਰ ਨੇ, ਪੂਰਾ ਖਤਰਾ ਸਾਨੂੰ। ਨਾਲ ਧੂਸੀ ਬੰਨ ਉਹ 78,000 ਬੁਰਜੀ ਹੈ ਜੀ, ਉੱਥੇ ਇਹਨਾਂ ਡਰੇਨ ਮਹਿਕਮਿਆਂ ਦਾ ਕੁਛ ਗੈਪ ਛੱਡਿਆ ਹੋਇਆ ਸੀਗਾ। ਅਸੀਂ ਪਹਿਲਾਂ ਕਿਹਾ ਸੀਗਾ ਵੀ ਇੱਥੇ ਪੱਥਰ ਲੱਗਦਾ, 5-7 ਕਰੇਟ ਪੈਂਦੇ ਨੇ, ਹੋਰ ਇਹ ਪਾਓ ਤੁਸੀਂ, ਔਰ ਇੱਥੇ ਨਾਲ ਨਾਲ ਸਟੱਡ ਲੱਗਣੇ ਚਾਹੀਦੇ ਨੇ ਵੀ ਉੱਪਰਲੀ ਸਾਡੀ ਸਾਈਡ ਜਿਹੜੀ ਹੈ ਉਹ ਬਿਲਕੁਲ ਸਹੀ ਹੈ, ਵੀ ਸਾਡੀ ਥੱਲੇ ਵਾਲੀ ਸਾਈਡ ਜਿਹੜੀ ਬੜੀ ਕਮਜ਼ੋਰ ਹੈ। ਔਰ ਇਹਨਾਂ ਨੂੰ ਅਸੀਂ ਕਹਿ ਕਹਿ ਕੇ ਥੱਕ ਗਏ ਹਾਂ, ਸਾਡੀ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ, ਨਾ ਕੋਈ ਦੇਖ ਰੇਖ ਕੀਤੀ ਹੈ ਔਰ ਨਾ ਇੱਥੇ ਅੱਜ ਤੱਕ ਕੋਈ ਆਇਆ ਹੈ। ਆਉਂਦੇ ਨੇ ਉਸ ਬੰਨ ਤੋਂ ਗੇੜਾ ਮਾਰ ਕੇ ਮੁੜ ਜਾਂਦੇ ਰਹੇ ਨੇ, ਇੱਧਰ ਅਸੀਂ ਲਿਆਉਂਦੇ ਰਹੇ, ਕੋਈ ਨਹੀਂ ਕੋਈ ਨਹੀਂ ਠੀਕ ਹੈ ਕਰ ਰਹੇ ਹਾਂ, ਭੇਜਿਆ ਲਿਖ ਕੇ, ਅੱਜ ਤੱਕ ਕੋਈ ਇੱਥੇ ਪ੍ਰਬੰਧ ਨਹੀਂ ਕੀਤਾ। ਹੁਣ ਇਸ ਟਾਈਮ ਹਾਲਾਤ ਜਿਹੜੇ ਨੇ ਉਹ 78,000 ਬੁਰਜੀ ਜਿਹੜਾ ਪੁਰਾਣਾ ਬੰਨ ਖੜਾ ਹੈ ਜੀ, ਉੱਥੇ ਪੂਰਾ ਖਤਰਾ ਇਸ ਟਾਈਮ। ਪਹਿਲਾਂ ਅੱਜ ਤੋਂ 3-4 ਦਿਨ ਪਹਿਲਾਂ 10 ਕਰਮਾ ਪਿੱਛੇ ਸੀਗਾ, ਹੁਣ ਧੂਸੀ ਬੰਨ ਦੇ ਨਾਲ ਬਿਲਕੁਲ ਕਟਿੰਗ ਆ ਗਈ ਹੈ ਜੀ। ਹੁਣ ਜਿਹੜਾ ਪਾਣੀ ਓਵਰਫਲੋ ਹੋਇਆ ਇਹਦੇ ਕਰਕੇ ਕਟਿੰਗ ਥੋੜੀ ਘੱਟ ਹੈ। ਜਿੱਦਣ ਪਾਣੀ ਘਟ ਗਿਆ ਕਟਿੰਗ ਨੇ ਪੂਰਾ ਕਰਕੇ ਆ ਧੂਸੀ ਬੰਨ ਡਿੱਗਣ ਦਾ ਵੀ ਖਤਰਾ ਹੈ। ਔਰ ਆ ਥੱਲੇ ਵਾਲੀਆਂ ਸਾਡੀਆਂ ਜ਼ਮੀਨਾਂ ਸੀਗੀਆਂ ਜਿਹੜੀਆਂ ਜੀ, ਇਹ ਡਰੇਨ ਮਹਿਕਮੇ ਦੀ ਕਮਜ਼ੋਰੀ ਕਾਰਨ ਅੱਜ ਸਾਨੂੰ ਇਹ ਦਿਨ ਦੇਖਣੇ ਪੈ ਗਏ ਨੇ। ਸਾਡੇ ਧਾਨ ਲੱਗੇ ਹੋਏ ਸੀ, ਸਾਡੀਆਂ ਜ਼ਮੀਨਾਂ ਜਿਹੜੀਆਂ ਸੀਗੀਆਂ ਜੀ, ਤਕਰੀਬਨ ਦੇਖ ਲਓ ਵੀ ਇੱਥੇ ਇਸ ਟਾਈਮ ਸਾਡੇ 10-15 ਕਿੱਲੇ ਜ਼ਮੀਨ ਜਿਹੜੀ ਆ ਉਹ ਡਿੱਗ ਚੁੱਕੀ ਹੈ, ਵਿੱਚੇ ਹੀ ਧਾਨ, ਵਿੱਚੇ ਪਪੂਲਰ। ਤੇ ਇਹ ਡਰੇਨ ਮਹਿਕਮੇ ਦੀ ਕਮਜ਼ੋਰੀ ਕਰਕੇ ਇਹ ਸਾਡੇ ਹਾਲਾਤ ਬਣੇ ਹੋਏ ਨੇ। ਜੇ ਇੱਥੇ ਕੋਈ ਪੂਰਾ ਪ੍ਰਬੰਧ ਨਾ ਕੀਤਾ ਗਿਆ, ਇੱਥੋਂ ਬੰਨ ਨੂੰ ਖਤਰਾ, ਬੰਨ ਟੁੱਟ ਕੇ ਇਹ ਪਾਣੀ ਜਿਹੜਾ ਪਿੱਛੇ ਸਾਰੇ ਜਿਹੜੇ ਪਿੰਡ ਬੈਠੇ ਨੇ, ਮੇਰਾ ਖਿਆਲ 25-30 ਪਿੰਡ ਹੈ, ਇਹ ਦਰਿਆ ਇੱਥੋਂ ਬੰਨ ਟੁੱਟਣ ਦੇ ਕਾਰਨ ਇਹ ਲੁਧਿਆਣੇ ਦੀ ਜਾ ਕੇ ਪੂਰੀ ਮਾਰ ਕਰੂਗਾ ਜੀ ਇਹ। ਅਸੀਂ ਤੇ ਜੋ ਸਾਡੇ ਨਾਲ ਹੋਇਆ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ? ਨਾਲੇ
ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ, ਦੇਖੋ ਜੀ, ਪਹਿਲਾਂ ਇਹ ਕੰਮ ਕਰਨ ਵਾਲਾ ਸੀਗਾ, ਇਹ ਸਿਆਲਾਂ ਦੇ ਵਿੱਚ ਅੱਜ ਤੋਂ 6 ਮਹੀਨੇ, 7 ਮਹੀਨੇ ਪਹਿਲਾਂ ਕੰਮ ਕਰਨ ਵਾਲਾ ਸੀਗਾ। ਅਸੀਂ ਇਹਨਾਂ ਨੂੰ ਕਿਹਾ, ਬਥੇਰਾ ਕਿਹਾ, ਸਾਡੀ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਹੁਣ ਇਸ ਟਾਈਮ ਹਾਲਾਤ ਜਿਹੜੇ ਨੇ ਬੜੇ ਖਤਰਨਾਕ ਨੇ।
ਦੇਖੋ, ਕੁਝ ਸਮਾਂ ਪਹਿਲਾਂ ਜਦੋਂ ਇੱਥੇ ਥੋੜ੍ਹੀ ਜਿਹੀ ਖਾਰ ਪਈ ਸੀ, ਉਦੋਂ ਸਮੁੱਚੇ ਇਲਾਕਾ ਨਿਵਾਸੀਆਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਸੀ। ਸੋ ਪਰ ਅੱਜ ਜਦੋਂ ਆਏ ਆ ਤਾਂ ਉਸ ਤੋਂ ਵੀ ਖਤਰਨਾਕ ਮਾਹੌਲ ਬਣਿਆ ਹੋਇਆ, ਉੱਤੋਂ ਪਾਣੀ ਛੱਡਿਆ ਜਾ ਰਿਹਾ। ਸੋ ਮੈਂ ਆਮ ਕਰਕੇ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜੇ ਅਵੋਇਡ ਕਰੋ ਪਹਿਲਾਂ ਤਾਂ ਇੱਧਰ ਆਉਣਾ ਜੀ। ਦੂਸਰਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਕਰਦਾ ਵੀ 24 ਘੰਟੇ ਇੱਥੇ ਅਲਰਟ ਤੇ ਰਹੋ, ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦਾ, ਕਿਉਂਕਿ ਮੌਸਮ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਹੁਣ ਅਗਲੇ 2-3 ਦਿਨ ਹਜੇ ਹੋਰ ਮੌਸਮ ਇਹ ਖਰਾਬ ਦੱਸ ਰਹੇ ਨੇ। ਸੋ ਜਿੰਨੇ ਵੀ ਪ੍ਰਬੰਧ ਕੀਤੇ ਜਾ ਰਹੇ ਨੇ, ਕਿਉਂਕਿ ਇਹ ਸਮਾਂ ਜਿਹੜਾ ਹੁੰਦਾ, ਇਸ ਟਾਈਮ ਆਪਾਂ ਕੋਸਣ ਦੀ ਬਜਾਏ ਮੋਢੇ ਨਾਲ ਮੋਢਾ ਲਾ ਕੇ ਖੜੀਏ, ਇੱਕ ਦੂਜੇ ਦਾ ਸਾਥ ਦਈਏ, ਪਰਮਾਤਮਾ ਅੱਗੇ ਅਰਦਾਸ ਕਰੀਏ ਵੀ ਭਾਈ ਸਾਡਾ ਇੱਥੋਂ ਬੰਨ੍ਹ ਸੁਰੱਖਿਅਤ ਰਹੇ, ਸਾਡੇ ਪਿੰਡ ਸੁਰੱਖਿਅਤ ਰਹਿਣ, ਕਿਉਂਕਿ ਜੇ ਰੱਬ ਨਾ ਕਰੇ ਕੋਈ ਵਾਰਦਾਤ ਇੱਥੇ ਹੋ ਗਈ ਜਾਂ ਬੰਨ੍ਹ ਨੂੰ ਕਿਤੇ ਨੁਕਸਾਨ ਹੋ ਗਿਆ, ਤਾਂ ਪਿੰਡਾਂ ਦੇ ਪਿੰਡ ਇਸ ਇਲਾਕੇ ਦੇ ਹੜ੍ਹ ਜਾਣਗੇ, ਕਿਉਂਕਿ ਇੱਧਰ ਨਾਲ ਨੀਵਾਂ ਏਰੀਆ ਪੈ ਜਾਂਦਾ। ਸੋ ਇਸ ਟਾਈਮ ਧੁੱਲੇਵਾਲ ਵਿੱਚ ਖੜ੍ਹੇ ਆ ਕਿ ਜਿਹੜਾ ਕਿ ਜੇ ਕਹੀਏ ਪਿਛਲੀ ਵਾਰ ਨਾਲੋਂ ਹੁਣ 5-7 ਏਕੜ ਹੋਰ ਜ਼ਮੀਨ ਨਾਲ ਵਹਾ ਕੇ ਲੈ ਗਿਆ ਇਹ ਬੰਨ੍ਹ, ਤੇ ਪਾਣੀ ਦਾ ਵਹਾਅ ਵੀ ਤੇਜ਼ ਆ। ਆਉਣ ਵਾਲੇ ਸਮੇਂ ਜਿਹੜਾ ਅਗਲੇ 24 ਘੰਟੇ ਨੇ ਇਸ ਇਲਾਕੇ ਲਈ ਬੜੇ ਹੀ, ਜਿਹੜੇ ਮੈਂ ਕਹਾਂ ਵੀ ਬਹੁਤ ਧਿਆਨ ਰੱਖਣ ਦੀ ਲੋੜ ਆ, ਸਾਰਿਆਂ ਨੂੰ ਅਲਰਟ ਤੇ ਰਹਿਣ ਦੀ ਲੋੜ ਆ।
ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਵਰਕਰਾਂ ਨੂੰ ਵੀ ਭਾਈ ਹੜ੍ਹ ਦੀ ਸਥਿਤੀ ਵਿੱਚ ਲੋਕਾਂ ਦੀ ਸਹਾਇਤਾ ਕਰਨ ਲਈ ਤਿਆਰ ਰਹੋ। ਹਲਕਾ ਸਮਰਾਲਾ ਵਿੱਚ ਕੋਈ ਇਹੋ ਜਿਹੀ ਤਿਆਰੀ ਹੈ ਜੀ?
ਦੇਖੋ, ਅਸੀਂ ਪਹਿਲਾਂ ਤਾਂ ਜਿਹੜੀ ਜਦੋਂ ਇੱਥੇ ਨਹੀਂ ਹਾਲਾਤ ਬਣੇ ਸੀ, ਉਦੋਂ ਸਾਡੀਆਂ ਡਿਊਟੀਆਂ ਬਕਾਇਦਾ ਪ੍ਰਧਾਨ ਸਾਹਿਬ ਕਿਉਂਕਿ ਆਪ ਵੀ ਲੱਗੇ ਹੋਏ ਨੇ, ਅਸੀਂ ਇਨਸਾਨੀਅਤ ਨਾਤੇ ਵੀ ਤੇ ਪਾਰਟੀ ਵੱਲੋਂ ਵੀ ਡਿਊਟੀ ਲੱਗੀ ਸੀ ਵੀ ਆਪਣਾ ਕੋਈ ਨਾ ਕੋਈ, ਕਿਉਂਕਿ ਇੱਥੇ ਚਾਰੇ ਦੀ ਕਮੀ ਆ ਜਾਣੀ ਆ, ਅਚਾਰ ਦੀ ਕਮੀ ਆ ਜਾਣੀ ਆ, ਫੀਡ ਦੀ ਕਮੀ ਆਉਣੀ ਆ, ਅੱਗੇ ਜੋ ਇੱਕ ਆਪਾਂ ਕਹਿ ਲਈਏ ਵੀ ਜੇ ਕਣਕ ਦੇ ਬੀਜ ਦੀ ਕਮੀ ਆਉਣੀ ਆ, ਉਹ ਸਾਨੂੰ ਪਹਿਲਾਂ ਹੀ ਕਿਹਾ ਗਿਆ ਸੀ ਵੀ ਸਟਾਕ ਰੱਖਿਓ, ਕਿਉਂਕਿ 10-15 ਦਿਨਾਂ ਤੱਕ ਉਧਰਲੇ ਏਰੀਏ 'ਚ ਲੋੜ ਪੈਣੀ ਆ। ਪਰ ਅੱਜ ਮੈਂ ਆਪਣੀ ਜਿੰਨੀ ਜਥੇਬੰਦੀ ਨੂੰ ਅਪੀਲ ਕੀਤੀ ਆ ਵੀ ਹਜੇ ਆਪਾਂ ਵੇਟ ਕਰ ਲਈਏ ਕਿ ਹਾਲਾਤ ਹਜੇ ਨਾਜ਼ੁਕ ਨੇ ਆਪਣੇ ਏਰੀਏ ਦੇ ਵੀ, ਜੋ ਲੋੜ ਪਈ, ਜਿੱਥੇ ਲੋੜ ਪਈ, ਸ਼੍ਰੋਮਣੀ ਅਕਾਲੀ ਦਲ ਮੂਹਰੇ ਹੋ ਕੇ ਲੜਾਈ ਵੀ ਲੜੂਗਾ ਤੇ ਜਿੱਥੇ ਲੋੜ ਪੈਂਦੀ ਆ ਕਿਸੇ ਸੇਵਾ ਕਰਨ ਦੀ, ਜਿੱਥੇ ਲੋੜ ਪੈਂਦੀ ਆ ਲੰਗਰਾਂ ਦੇ ਪ੍ਰਬੰਧ ਦੀ ਜਾਂ ਕਿਸੇ ਵੀ ਕਿਸਮ ਦੀ, ਸ਼੍ਰੋਮਣੀ ਅਕਾਲੀ ਦਲ ਸਮੁੱਚੀ ਟੀਮ ਨਾਲ, ਇਸ ਹਲਕੇ ਦੀ ਪੂਰੀ ਪੂਰੀ ਮੇਰੀ ਟੀਮ ਜਿਹੜੀ ਮੇਰੇ ਨਾਲ ਹੈ ਤੇ ਅਸੀਂ ਰਲ ਮਿਲ ਕੇ ਜੋ ਸਹਾਇਤਾ ਹੋ ਸਕਦੀ ਉਹ ਕਰਾਂਗੇ। ਮੈਂ ਅਪੀਲ ਵੀ ਕੀਤੀ ਆਪਣੇ ਵੱਲੋਂ।
ਮੀਡੀਆ ਦੇ ਉੱਪਰ ਕਾਫੀ ਕੁਝ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਇਸ ਹੜ੍ਹਾਂ ਦੀ ਸਥਿਤੀ ਨੇ ਕਾਫੀ ਕਿਸਾਨਾਂ ਨੂੰ ਜਾਗਰੂਕ ਕੀਤਾ, ਪੰਜਾਬੀਆਂ ਨੂੰ ਜਾਗਰੂਕ ਕੀਤਾ।
ਕਿ ਕਦੇ ਕਿਤੇ ਵੀ ਜੇ ਕੋਈ ਵੀ ਵਿਪਤਾ ਆਉਂਦੀ ਆ ਕਿਸੇ ਵੀ ਕੰਟਰੀ ਦੇ ਵਿੱਚ ਜਾਂ ਸਾਡੇ ਸੂਬੇ ਦੇ ਅੰਦਰ ਜਾਂ ਕਿਸੇ ਬਾਹਰਲੇ ਸੂਬਿਆਂ ਦੇ ਵਿੱਚ, ਉੱਥੇ Punjabi ਪਹਿਲ ਦੇ ਆਧਾਰ ਤੇ ਲੰਗਰ ਤੇ ਹੋਰ ਰਾਹਤ ਸਮੱਗਰੀ ਲੈ ਕੇ ਪਹੁੰਚਦੇ ਆ, ਪਰ ਪੰਜਾਬ ਦੇ ਲਈ ਇਹੋ ਜਿਹਾ ਕਿਉਂ ਨਹੀਂ?
ਦੇਖੋ, ਆਉਣ ਲੱਗੇ ਅਸੀਂ ਵੀ ਇਹੀ ਗੱਲ ਕਰ ਰਹੇ ਸੀ ਵੀ ਜਿੱਥੇ ਕਿਤੇ ਲੋੜ ਹੁੰਦੀ ਆ, ਆਪਣੇ Punjabi ਹੁਣ ਵੀ ਦੇਖੋ ਜਿਹੜੇ ਏਰੀਆ 'ਚ ਹੜ੍ਹ ਆਏ ਨੇ, ਉੱਥੇ ਲੋਕ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਸੇਵਾ ਦੇ ਵਿੱਚ ਲੱਗੇ ਨੇ। ਪਰ ਬੜਾ ਦੁੱਖ ਹੁੰਦਾ ਵੀ ਕਿਉਂ ਮਤਰੇਈ ਮਾਂ ਵਾਲਾ ਸਲੂਕ ਸਾਡੇ ਪੰਜਾਬੀਆਂ ਨਾਲ ਕੀਤਾ ਜਾਂਦਾ। ਕੋਈ ਹੋਰ ਸੂਬਾ, ਕੋਈ ਹੋਰ ਬੰਦਾ ਇਸ ਦੀ ਜੇ ਕਹਿ ਲਈਏ ਪੁੱਛਣ ਨਹੀਂ ਆਇਆ। ਸਿਰਫ ਇੱਥੇ ਦੇ ਆਪ ਲੋਕ ਹੀ ਇੱਕ ਦੂਜੇ ਨਾਲ ਮੋਢਾ ਜੋੜ ਕੇ ਜੋ ਅੱਜ ਜੋ ਚੱਲ ਰਿਹਾ ਸੇਵਾ ਦਾ ਉਹ ਕੰਮ ਕਰ ਰਹੇ ਨੇ। ਪਰ ਮੈਂ ਇੱਕ ਗੱਲ ਹੋਰ ਕਹਿਣਾ, ਦੇਖੋ ਪੰਜਾਬੀਆਂ ਦਾ ਸੁਭਾਅ ਆ, ਪੰਜਾਬ ਦਾ ਸੁਭਾਅ ਆ, ਹਮੇਸ਼ਾ ਕਿਸੇ ਦਾ ਵੀ ਧੱਕਾ ਹੁੰਦਾ ਉਹਦੇ ਨਾਲ ਖੜਨਾ ਜਾਂ ਕਿਸੇ ਨੂੰ ਲੋੜ ਆ ਉੱਤੇ ਖੜਨਾ। ਸੋ ਮੈਂ ਇਹ ਵੀ ਕਹਿਣਾ ਵੀ ਇਹ ਵੀ ਗੁਰੂ ਦੀ ਕਲਾ ਹੀ ਆ, ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਆਪੇ ਸਮਰੱਥ ਆ। ਆਪਾਂ ਸਿਰਫ ਆਪਣਾ ਮੂਲ ਪਛਾਣੀਏ, ਰਲ ਮਿਲ ਕੇ ਜੋ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ ਤੇ ਆਉਣ ਵਾਲਾ ਸਮਾਂ ਯਕੀਨਨ ਤੌਰ ਤੇ ਪਰਮਾਤਮਾ ਕਿਰਪਾ ਕਰੂਗਾ, ਆਪਣੇ ਏਰੀਏ 'ਚ ਬਚਾਅ ਰਹੂਗਾ।
ਕੀ ਅਪੀਲ ਕਰਦੇ ਹੋ ਜੀ?
ਮੈਂ ਸਭ ਨੂੰ ਇੱਕ ਅਪੀਲ ਕਰਦਾ ਜੀ, ਦੇਖੋ ਪਰਮਾਤਮਾ ਕਰੇ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਪਰ ਆਪਾਂ ਨੂੰ ਫੇਰ ਵੀ ਤਿਆਰ ਰਹਿਣਾ ਚਾਹੀਦਾ। ਨੇੜੇ ਦੇ ਤੇੜੇ ਜਿਹੜੇ ਪਿੰਡ ਨੇ, ਦੇਖੋ ਆਪਾਂ ਨੂੰ ਇਸ ਟਾਈਮ ਤੇ ਅਲਰਟ ਤੇ ਰਹਿਣ ਦੀ ਲੋੜ ਆ, ਕਿਉਂਕਿ ਪਾਣੀ ਅੱਗੇ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ। ਸੋ ਆਪਾਂ ਅਲਰਟ ਰਹੀਏ ਤੇ ਜੇ ਸਾਨੂੰ ਕਿਸੇ ਕਿਸਮ ਦੀ ਲੋੜ ਪੈਂਦੀ ਆ, ਇੱਕ ਦੂਜੇ ਨੂੰ ਦੱਸ ਦਈਏ, ਇੱਕ ਅਫਵਾਹਾਂ ਤੋਂ ਬਚੀਏ। ਕਈ ਵਾਰ ਸਾਨੂੰ ਪੂਰੀ ਸਿਚੁਏਸ਼ਨ ਪਤਾ ਨਹੀਂ ਹੁੰਦੀ, ਕਿਉਂਕਿ ਅਸੀਂ ਵੀ ਹੁਣ ਇੱਥੇ ਆਏ ਆ, ਦੋ ਥਾਵਾਂ ਦੇ ਉੱਤੋਂ ਜੋ ਇਹ ਧੂਸੀ ਬੰਨ ਸਾਡੇ ਹਲਕੇ ਦੇ ਸਮਰਾਲੇ ਦੇ ਵਿੱਚੋਂ ਲੰਘ ਰਿਹਾ, ਦੋ ਥਾਵਾਂ ਤੋਂ ਇਹ ਬਹੁਤ ਕਮਜ਼ੋਰ ਆ। ਇੱਕ ਤਾਂ ਧੁੱਲੇਵਾਲ ਖੜੇ ਆ, ਇੱਕ ਬਾਬਾ ਫਲਾਹੀ ਦੇ ਕੋਲ ਉਧਰ ਪ੍ਰੋਬਲਮ ਆ, ਤੇ ਉੱਥੇ ਦੋਏ ਥਾਵਾਂ ਦੇ ਉੱਤੇ ਜਾ ਕੇ ਦੇਖਿਆ ਵੀ ਆ। ਫਿਲਹਾਲ ਦੀ ਘੜੀ ਦੇਖੋ ਪੋਜੀਸ਼ਨ ਜਿਹੜੀ ਆ ਅੰਡਰ ਕੰਟਰੋਲ ਆ, ਪਰ ਕਿਸੇ ਟਾਈਮ ਵੀ ਕੁਝ ਹੋ ਸਕਦਾ। ਸੋ ਤਿਆਰ ਰਹੋ ਇੱਕ ਦੂਜੇ ਦਾ ਸਾਥ ਦੇਣ ਲਈ, ਅਲਰਟ ਰਹੋ। ਇਹੀ ਮੇਰੀ ਬੇਨਤੀ ਆ ਵੀ ਜੋ ਸਹੀ ਇਨਫੋਰਮੇਸ਼ਨ ਆ ਕੇਵਲ ਉਹ ਅੱਗੇ ਫਲੋਟ ਕਰੋ। ਪਹਿਲਾ ਤੁਹਾਡਾ ਫਰਜ਼, ਦੇਖੋ ਮੈਂ ਐਵੇਂ ਕਹਿਦਾ, ਪਹਿਲਾ ਤੁਹਾਡਾ ਫਰਜ਼ ਇਹ ਬਣਦਾ, ਕੋਈ ਗੱਲ ਹੁੰਦੀ ਆ ਪਹਿਲਾਂ ਪ੍ਰਸ਼ਾਸਨ ਅਧਿਕਾਰੀਆਂ ਦੇ ਧਿਆਨ ਚ ਲਿਆਓ, ਫਿਰ ਸਾਡੇ ਧਿਆਨ ਚ ਲਿਆਓ, ਰਲ ਮਿਲ ਕੇ ਹੀ ਆਪਾਂ ਇਸ ਔਖੀ ਘੜੀ ਚੋਂ ਨਿਕਲ ਸਕਦੇ ਹਾਂ।
ਪ੍ਰਸ਼ਾਸਨ ਵੱਲੋਂ ਇੱਥੇ ਅੱਜ ਉਹੀ ਚੈੱਕ ਕਰਨ ਆਏ ਸੀ। ਪ੍ਰਸ਼ਾਸਨ ਵੱਲੋਂ ਜਿਹੜਾ ਇੰਤਜ਼ਾਮ ਹੈ ਉਹ ਪੱਕਾ ਹੈ ਔਰ ਮੇਰੇ ਨਾਲ ਸਰਪੰਚ ਸਾਹਿਬ ਵੀ ਖੜੇ ਨੇ, ਬਾਕੀ ਪਿੰਡ ਦੇ ਸਾਰੇ ਵਸਨੀਕ ਖੜੇ ਹੈ, ਐਸਡੀਐਮ ਸਾਹਿਬ ਖੜੇ ਨੇ, ਸਾਰੀ ਡਰੇਨੇਜ ਦੀ ਟੀਮ ਇੱਥੇ 24 ਘੰਟੇ ਇੱਥੇ ਲੱਗੀ ਹੋਈ ਹੈ। ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਪਾਣੀ ਦਾ ਢਾਹ ਲੱਗਦਾ ਹੈ ਦਰਿਆ ਦਾ, ਉੱਥੇ ਉੱਥੇ ਅਸੀਂ ਨਾਲ ਦੀ ਨਾਲ ਹੀ ਜਿਹੜੇ ਸਟੱਡ ਹੈ ਉਹ ਲਾ ਕੇ, ਤਾਂ ਕਿ ਉੱਥੇ ਕੋਈ ਨੁਕਸਾਨ ਜ਼ਿਆਦਾ ਨਾ ਕਰੇ। ਹਾਲਾਂਕਿ ਜਿਹੜੇ ਦਰਿਆ ਦੇ ਵਿੱਚ ਖੇਤ ਜਿਨ੍ਹਾਂ ਦੇ ਪੈਂਦੇ ਸੀ ਉਹਨਾਂ ਦਾ ਨੁਕਸਾਨ ਹੋਇਆ ਤੇ ਇੱਥੋਂ ਦੇਖਣ ਨੂੰ ਵੀ ਲੱਗਦਾ ਵੀ 50-100 ਕਿੱਲਾ ਜਿਹੜਾ ਹੈ ਉਹਦਾ ਨੁਕਸਾਨ ਹੋਇਆ। ਅਸੀਂ ਉਹਨਾਂ ਨੂੰ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਉਹਨਾਂ ਨੂੰ ਜਿਹੜਾ ਕੱਲੀ ਕੱਲੀ ਚੀਜ਼ ਦਾ ਪੈਸੇ ਉਹਨਾਂ ਨੂੰ ਮੁਆਵਜ਼ਾ ਜ਼ਰੂਰ ਮਿਲੂਗਾ ਤੇ ਅਸੀਂ ਉਹ ਵੀ ਅਸੈਸਮੈਂਟ ਕਰਾਂਗੇ। ਤੇ ਉਸ ਦੇ ਨਾਲ ਨਾਲ ਜਿੱਥੇ ਜਿੱਥੇ ਵੀ ਪਿੰਡ ਵਾਲੇ ਸਰਪੰਚ ਮੈਡਮ ਜਿੱਥੇ ਜਿੱਥੇ ਵੀ ਦੱਸਣਗੇ ਵੀ ਉੱਥੇ ਕੰਮ ਦੀ ਲੋੜ ਹੈ, ਤੇ ਐਕਸੀਅਨ ਸਾਹਿਬ ਨੂੰ ਪੂਰਨ ਤਰੀਕੇ ਨਾਲ ਪ੍ਰਵਾਨਗੀ ਹੈ ਵੀ ਉੱਥੇ ਕੰਮ ਕਰਾ ਲਓ।
ਸਾਡੇ ਇੱਥੇ ਘੱਟੋ ਘੱਟ ਵੀ 50,000 ਬੈਗ, ਟੀਮ, ਸਾਰੀ ਲੇਬਰ ਇੱਥੇ ਮੌਜੂਦ ਹੈ। ਮੀਂਹ ਕਰਕੇ ਥੋੜਾ ਕੰਮ ਸਲੋ ਹੋ ਜਾਂਦਾ ਹੈ, ਬਟ ਇੱਥੇ ਮਤਲਬ ਫੁੱਲ ਸਪੀਡ ਨਾਲ ਅਸੀਂ ਵੀ ਕੰਮ ਕਰ ਰਹੇ ਹਾਂ ਤੇ ਦਰਿਆ ਦਾ ਲੈਵਲ ਵੀ ਚਲੋ ਉਹ ਵੱਧ ਰਿਹਾ, ਲੇਕਿਨ ਅਸੀਂ ਕੰਮ ਸਾਡਾ ਕੋਈ ਦਿੱਕਤ ਨਹੀਂ ਹੈ, ਸਾਡਾ ਕੰਮ ਚੱਲ ਰਿਹਾ।
ਸਰ, ਜਿਸ ਹਿਸਾਬ ਨਾਲ ਬਾਰਿਸ਼ ਹੋ ਰਹੀ ਹੈ ਤੇ ਦਰਿਆ ਦੇ ਵਿੱਚ ਇਸ ਟਾਈਮ ਕਿੰਨਾ ਪਾਣੀ ਚੱਲ ਰਿਹਾ ਹੈ?
ਇਸ ਦਰਿਆ ਦੇ ਵਿੱਚ ਇਸ ਸਮੇਂ ਲਗਭਗ 1.25 ਲੱਖ ਦੇ ਨੇੜੇ ਤੇੜੇ ਪਾਣੀ ਚੱਲਦਾ ਪਿਆ ਕਿਊਸੈਕ।
ਇਹ ਪਿੱਛੋਂ ਵੀ ਹੁਣ ਲਗਾਤਾਰ ਛੱਡ ਹੋ ਰਿਹਾ ਜੀ ਪਾਣੀ, ਅਜੇ ਕੋਈ ਹੈ ਜੀ? ਰਾਤ ਨੂੰ ਵੀ ਜਿਸ ਹਿਸਾਬ ਦੇ ਹਾਲਾਤ ਬਣੇ ਹੋਏ ਆ, ਬਾਰਿਸ਼ ਲਗਾਤਾਰ ਹੋ ਰਹੀ ਹੈ ਤੇ ਰੋਪੜ ਤੋਂ ਪਾਣੀ ਆ ਰਿਹਾ ਜੀ?
ਹਾਂਜੀ, ਰੋਪੜ ਤੋਂ ਪਾਣੀ ਆ ਰਿਹਾ ਤੇ ਮੈਂ ਹੁਣ ਵੀ ਡੇਟਾ ਚੈੱਕ ਕੀਤਾ ਵੀ ਰੋਪੜ ਤੋਂ ਲਗਭਗ ਲੱਖ 1.25 ਲੱਖ ਛੱਡਿਆ ਗਿਆ ਤੇ ਉਸ ਉਹ ਰਾਤ ਨੂੰ ਵੀ ਆਊਗਾ ਇੱਥੇ।
ਫਿਰ ਉਹ ਪਾਣੀ ਨੂੰ ਕਿੱਦਾਂ ਇਹ ਦਰਿਆ ਖਤਰੇ ਦੇ ਨਿਸ਼ਾਨ ਦੇ ਉੱਪਰ ਪਹੁੰਚ ਰਿਹਾ ਵਾ ਜੀ? ਲਗਭਗ 2 ਲੱਖ ਕਿਊਸਿਕ ਪਾਣੀ ਇਹ।
ਨਹੀਂ, 2 ਤਾਂ ਨਹੀਂ ਜਾਂਦਾ ਤੇ ਸਾਡਾ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਸ ਤੋਂ ਹਜੇ ਥੱਲੇ ਹੈ ਪਾਣੀ ਔਰ ਅਸੀਂ ਇਹਨੂੰ ਕੰਟਰੋਲ ਕਰ ਲਾਂਗੇ। ਸਾਡੀ ਪ੍ਰਸ਼ਾਸਨ ਦੀ ਟੀਮ, ਸਾਡੇ ਪਿੰਡ ਵਾਲੇ ਸਾਰੇ ਤੁਸੀਂ ਹੈਗੇ ਆ, ਸਾਰੇ ਇੱਥੇ ਮੌਜੂਦ ਹੈ, ਅਸੀਂ ਕੰਟਰੋਲ ਕਰ ਲਾਂਗੇ।
ਦਰਿਆ ਦੀ ਜਿਹੜੀ ਕਪੈਸਿਟੀ ਕਿੰਨੀ ਕਿਊਸਿਕ ਪਾਣੀ ਤੱਕ ਚੱਲਣ ਦੀ ਹੈਗੀ ਹੈ?
ਦਰਿਆ ਦੀ ਤਾਂ ਹੈਗੀ 2-2.5 ਲੱਖ ਆਰਾਮ ਨਾਲ ਚੱਲ ਜਾਂਦਾ, 3 ਲੱਖ ਤੱਕ ਚੱਲ ਲੈਂਦਾ, ਕੋਈ ਚੱਕਰ ਨਹੀਂ ਹੈਗਾ।
2019 3 ਲੱਖ। ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਜੀ, ਜਿਹੜੇ ਬੰਨ ਦੇ ਕਿਨਾਰੇ ਪਿੰਡ ਹੈਗੇ ਆ ਜੀ, ਉਹਨਾਂ ਦੇ ਲੋਕਾਂ ਦੇ ਲਈ ਕੋਈ ਇੰਤਜ਼ਾਮ ਕੀਤਾ ਗਿਆ ਜੀ?
ਬਿਲਕੁਲ ਇੰਤਜ਼ਾਮ ਕੀਤਾ ਗਿਆ। ਵਾਹਿਗੁਰੂ ਮਿਹਰ ਰੱਖੇ, ਇਦਾਂ ਦੇ ਹਾਲਾਤ ਅਸੀਂ ਬਣਨ ਨਹੀਂ ਦੇਣੇ, ਇੱਕ ਤਾਂ ਪਹਿਲੀ ਗੱਲ। ਦੂਜੀ ਗੱਲ ਇਹ ਹੈ ਕਿ ਜੇ ਖੁਦਾ ਨਾ ਖਾਸਤਾ ਬਣਦੇ ਆ ਤੇ ਸਾਡੀ ਤਿਆਰੀ ਪੂਰੀ ਹੈਗੀ ਹੈ, ਪਰ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਇਦਾਂ ਦੇ ਹਾਲਾਤ ਨਹੀਂ ਬਣਨ ਦੇਣੇ। ਅਸੀਂ ਤਾਂ ਹੀ ਤਾਂ ਇੱਥੇ 24 ਘੰਟੇ ਬੈਠੇ ਹਾਂ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ ਜਿਹੜੇ ਦਰਿਆ ਦੇ ਕੰਢੇ ਬੈਠੇ ਨੇ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਅਲਰਟ ਤੇ ਰਹੋ ਤੇ ਜਿੰਨਾ ਇੱਕ ਵੀ ਪ੍ਰਸ਼ਾਸਨ ਦਾ ਸਹਿਯੋਗ ਕਰੋ। ਆਪਣੇ ਆਪਣੇ ਜਿਹੜੇ ਪਿੰਡ ਨੇ ਉਹਨਾਂ ਨੂੰ ਤੁਸੀਂ ਜਿਹੜੇ ਲੀਡਰ ਸਾਹਿਬਾਨ ਹੈ, ਉਹਦੇ ਸਰਪੰਚ ਸਾਹਿਬਾਨ ਜਿੱਦਾਂ ਇੱਥੇ ਨੇ, ਇੱਥੇ ਆਪਣੇ ਆ ਕੇ ਮੌਕੇ ਤੇ ਦਰਿਆ ਦੇ ਆ ਕੇ ਦੇਖ ਰਹੇ ਨੇ, ਲੈਵਲ ਮੋਨੀਟਰ ਕਰ ਰਹੇ ਨੇ, ਸਾਰਾ ਕੰਮ ਦੇਖ ਰਹੇ ਨੇ। ਹੁਣ ਮੈਂ ਦੇਖ ਰਿਹਾ ਸੀ ਸਰਪੰਚ ਸਾਹਿਬ ਦੇ ਜਿਹੜੇ ਪੁੱਤ ਨੇ ਉਹ ਇੱਥੇ ਆ ਕੇ ਸਾਰਾ ਦੇਖ ਰਹੇ ਨੇ ਕਿੱਥੇ ਕਿੱਥੇ ਕੰਮ ਹੋ ਰਿਹਾ, ਕਿੱਥੇ ਢਾਹ ਲੱਗ ਰਹੀ ਹੈ, ਕਿੱਥੇ ਨਹੀਂ ਲੱਗ ਰਹੀ। ਸਾਰਾ ਪਿੰਡ ਇੱਥੇ ਮੌਜੂਦ ਹੈ। ਤੁਸੀਂ ਵੀ ਆ ਕੇ ਪ੍ਰਸ਼ਾਸਨ ਦਾ ਸਹਿਯੋਗ ਕਰੋ ਤਾਂ ਕਿ ਇੱਥੇ ਜਿਹੜਾ ਹੈਗਾ, ਕਿਉਂਕਿ ਲੋਕਾਂ ਦੇ ਨਾਲ ਮਿਲ ਕੇ ਹੀ ਇਹ ਕੰਮ ਹੋਣਾ।